ਭਗਵੰਤ ਮਾਨ ਜੀ, ਮੈਂ ਕੱਲ੍ਹ ਦੀਆਂ ਤੁਹਾਡੀਆਂ ਵੀਡੀਓ ਵੇਖ ਰਿਹਾ ਤੇ ਵੀਡੀਓ ਦੇ ਵਿੱਚ ਕੀ ਆ, ਕਦੇ ਸਕੂਲਾਂ 'ਚ ਜਾ ਕੇ ਚੌਂਕੜੀ ਮਾਰ ਕੇ ਬਹਿ ਗਏ, ਕੋਈ ਤਕਲੀਫ ਤਾਂ ਨਹੀਂ ਹੈਗੀ ਤੁਹਾਨੂੰ? ਉਹ ਬੱਚੇ ਆਸੇ-ਪਾਸੇ ਪੁਲਿਸ ਵੇਂਹਦੇ ਹੋਣਗੇ, ਉਹ ਕਹਿੰਦੇ, "ਨਾ, ਨਾ, ਨਾ, ਸਾਨੂੰ ਤਾਂ ਕੋਈ ਤਕਲੀਫ ਨਹੀਂ ਗੀ।" ਦੂਜੇ ਪਾਸੇ ਮੀਡੀਆ ਚੈਨਲ ਇਹ ਵਿਖਾ ਰਹੇ ਆ, ਜਿਹੜੇ ਇਹਨਾਂ ਦੇ ਹੱਕਾਂ 'ਚ ਬੋਲਦੇ ਉਹੀ ਵਿਖਾਉਂਦੇ ਹੋਣੇ, ਹੋਰ ਤਾਂ ਕਿਹੜੇ ਵਿਚਾਰੇ ਵਿਖਾਉਂਦੇ ਆ। ਉਹ ਕਹਿੰਦੇ ਜੀ, "ਆਹ ਵੇਖੋ, ਸੀਐਮ ਸਾਹਿਬ ਤਾਂ ਸਕੂਲਾਂ 'ਚ ਫਿਰਦੇ ਆ।" ਹੁਣ ਮੈਂ ਇਹ ਕਹਿਣਾ ਕਿ ਜਿਹੜੀ ਚੀਜ਼ ਭਗਵੰਤ ਮਾਨ ਬਾਰੇ ਮੈਂ ਵਿਖਾ ਰਿਹਾ, ਤੁਸੀਂ ਵੀ ਵਿਖਾਓ। ਇੱਕ ਸਾਡੇ ਪੰਜਾਬ ਦਾ ਜਿਹੜਾ ਮੀਡੀਆ ਚੈਨਲ ਆ, ਉਹਨੇ ਵਿਖਾਈ ਆ ਤੇ ਮੈਂ ਇਹ ਚੀਜ਼ ਦਾ ਧੰਨਵਾਦ ਕਰਦਾ। 17 ਤਰੀਕ ਨੂੰ, 17 ਤਰੀਕ, 17 ਦਸੰਬਰ 2023 ਨੂੰ ਦਿਨ ਐਤਵਾਰ ਨੂੰ ਰੈਲੀ ਆ ਕੇਜਰੀਵਾਲ ਦੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ। ਇਹਨਾਂ ਨੇ ਜਿਹੜਾ ਕਹਿ ਲਓ 16 ਤਰੀਕ ਦੀਆਂ ਛੁੱਟੀਆਂ ਕਰਾਤਾ, 16 ਤਰੀਕ ਦੀ ਛੁੱਟੀ ਕਰਾਤੀ ਆ ਲਗਭਗ ਛੇ ਸਕੂਲਾਂ ਦੇ ਵਿੱਚੋਂ। ਤੇ ਛੁੱਟੀ ਕਰਾਈ ਕਾਹਤੋਂ ਆ? ਉਸ ਸਕੂਲ ਦੇ ਵਿੱਚ, ਉਹਨਾਂ ਸਕੂਲਾਂ ਦੇ ਵਿੱਚ, ਜਿਨ੍ਹਾਂ ਸਕੂਲਾਂ ਚੋਂ ਛੁੱਟੀਆਂ ਕਰਾਈਆਂ, ਮੌੜ ਦੇ ਨੇੜੇ ਨੇੜੇ ਦੇ ਸਕੂਲ, ਉਹਨਾਂ ਸਕੂਲਾਂ 'ਚ ਇਹਨਾਂ ਦੀ ਸਿਕਿਉਰਿਟੀ ਖੜਨੀ ਆ। ਭਗਵੰਤ ਮਾਨ ਆਂਹਦਾ ਸੀ, ਅਸੀਂ ਟੀਚਰਾਂ ਤੋਂ ਵੋਟਾਂ ਦਾ ਕੰਮ ਨਹੀਂ ਲੈਂਦੇ, ਜਿਵੇਂ ਦੂਜੀਆਂ ਪਾਰਟੀਆਂ ਲੈਂਦੀਆਂ। ਇਹ ਮੇਰੇ ਬਿਆਨ ਨਹੀਂ, ਇਹ ਭਗਵੰਤ ਮਾਨ ਦੇ ਬਿਆਨ ਸੀ। ਪਰ ਅੱਜ ਭਗਵੰਤ ਮਾਨ ਉਹਨਾਂ ਤੋਂ ਕੰਮ ਕੀ ਲੈ ਰਿਹਾ? ਆਖੇ ਤੁਸੀਂ ਉੱਥੇ ਰਹਿਣਾ, ਉੱਥੇ ਉਹਨਾਂ ਦੇ ਨਹਾਉਣ ਦਾ ਇੰਤਜ਼ਾਮ ਕਰਨਾ ਸਿਕਿਉਰਿਟੀ ਦਾ, ਉਹਨਾਂ ਦੀ ਬਿਜਲੀ ਦਾ ਇੰਤਜ਼ਾਮ ਕਰਨਾ, ਉਹਨਾਂ ਦੀ ਤੁਸੀਂ ਜਿਹੜਾ ਕਹਿ ਲਓ ਪਾਣੀ ਦਾ, ਰਹਿਣ ਦਾ, ਸਹਿਣ ਦਾ ਸਾਰਾ ਢੰਗ ਕਰਨਾ, ਜਿਹੜਾ ਵੀ ਮਤਲਬ ਉਹ ਜਿਹੜੀ ਉਹਨਾਂ ਨੂੰ ਕੋਈ ਤਕਲੀਫ ਨਾ ਆਵੇ ਸਿਕਿਉਰਿਟੀ ਨੂੰ। ਪਹਿਲਾਂ ਮੈਂ ਭਗਵੰਤ ਮਾਨ ਨੂੰ ਇਹ ਕਹਿ ਦਾਂ ਕਿ ਮੈਂ ਤਾਂ ਲੋਕਾਂ ਨੂੰ ਆਖੀ ਜਾਂਦਾ ਸੀ ਕਿ ਇਹ ਕਦੇ ਵੀ ਚਾਹੇ ਭਗਵੰਤ ਮਾਨ ਵਰਗੇ 50 ਜਨਮ ਲੈ ਲੈਣ, ਇਹ ਸਰਕਾਰੀ ਸਕੂਲਾਂ ਦੀ ਸਿੱਖਿਆ ਚੰਗੀ ਨਹੀਂ ਕਰ ਸਕਦੇ। ਉਹਦੇ ਕਾਰਨ ਮੈਂ ਦੱਸੇ ਸੀ। ਪਹਿਲਾਂ ਭਗਵੰਤ ਮਾਨ ਜੀ, ਮੈਂ ਤੁਹਾਨੂੰ ਇਹ ਕਹਿਣਾ, ਜੇਕਰ ਜੁਰਤ ਪੈਂਦੀ ਆ ਤਾਂ ਪ੍ਰਾਈਵੇਟ ਸਕੂਲਾਂ ਚੋਂ ਛੁੱਟੀ ਕਰਾ ਕੇ ਵਿਖਾਓ ਆ 16 ਤਰੀਕ ਦੀ, ਜਿੱਥੇ ਸਾਡੇ ਬੱਚੇ ਪੜ੍ਹਦੇ ਆ। ਤੁਹਾਨੂੰ ਪਤਾ ਵੀ ਇੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਨੇ ਆ, ਕਿਸੇ ਨੇ ਕੁਛ ਨਹੀਂ ਕਹਿਣਾ। ਜੇਕਰ ਪ੍ਰਾਈਵੇਟ ਸਕੂਲਾਂ ਚੋਂ ਛੁੱਟੀ ਕਰਾਓ ਤਾਂ ਮੈਂ ਤੁਹਾਨੂੰ ਮੰਨ ਜਾਵਾਂ, ਉੱਥੇ ਖੜਾਓ ਸਿਕਿਉਰਿਟੀ। ਜਿਹੜੇ ਸਕੂਲ ਬਣੇ ਆ, ਜਿਹੜਾ ਸਾਨੂੰ ਹੱਕ ਮਿਲਿਆ ਬਾਬਾ ਸਾਹਿਬ ਅੰਬੇਦਕਰ ਵੱਲੋਂ, ਇਹ ਕੋਈ ਤੁਹਾਡੀ ਸਿਕਿਉਰਿਟੀ ਵਾਸਤੇ ਨਹੀਂ। ਜਾਂ ਤਾਂ ਫਿਰ ਐਂ ਕਰੋ, ਜਾਓ ਹੁਣ ਪੰਜਾਬ ਦੇ ਸਕੂਲਾਂ ਨੂੰ ਭੰਗ ਕਰ ਲਓ ਤੇ ਧਰਮਸ਼ਾਲਾ ਦਾ ਨਾਮ ਦੇ ਦਿਓ, ਰੱਖ ਲਿਆ ਕਰੋ ਜਿਹੜਾ ਕਿਸੇ ਨੂੰ ਉੱਥੇ ਰੱਖਣਾ ਹੋਇਆ ਕਰੂ। ਸਾਨੂੰ ਤਾਂ ਕੇਜਰੀਵਾਲ ਲੈ ਦੇ ਕੇ ਬਹਿ ਗਿਆ। ਐਨੇ ਲੱਛਣ ਨਾ ਤਾਂ ਬਾਦਲਾਂ ਨੇ ਕੀਤੇ, ਨਾ ਕਾਂਗਰਸੀਆਂ ਨੇ ਕੀਤੇ, ਨਾ ਚਰਨਜੀਤ ਚੰਨੀ ਨੇ ਕੀਤੇ, ਨਾ ਪ੍ਰਕਾਸ਼ ਬਾਦਲ ਨੇ ਕੀਤੇ, ਨਾ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ, ਜਿੰਨੇ ਲੱਛਣ ਤੁਹਾਡੇ ਵਾਰੀ ਹੋ ਰਹੇ ਆ। ਹੁਣ ਮੈਂ ਤੁਹਾਨੂੰ ਇਹ ਕਹਿਣਾ ਕਿ ਇਸ ਟਾਈਮ ਕੀ ਸਾਡੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਤੁਸੀਂ ਉਹਨਾਂ 'ਚ ਛੁੱਟੀਆਂ ਕਿਉਂ ਕਰਾ ਰਹੇ, ਛੁੱਟੀ ਕਿਉਂ ਕਰਾ ਰਹੇ ਆ 16 ਤਰੀਕ ਦੀ? ਨਾਲੇ 17 ਤਰੀਕ ਨੂੰ ਜਿਹੜੀ ਮੌੜ ਦੇ ਵਿੱਚ ਤੁਹਾਡੀ ਰੈਲੀ ਆ, ਉਹ ਤਾਂ ਉਹਦੇ ਐਤਵਾਰ ਆ ਗਿਆ, ਨਹੀਂ ਤਾਂ ਛੁੱਟੀ ਜਿਹੜੀ ਕਹਿ ਲਓ ਤੁਸੀਂ ਉਹਦੇ ਵੀ ਕਰਾ ਦੇਣੀ ਸੀ ਜੇ ਐਤਵਾਰ ਨਾ ਹੁੰਦਾ, ਵੀ ਹਾਂ ਭਾਈ, ਜੇਕਰ ਤੁਸੀਂ ਸ਼ਨੀਵਾਰ ਦੀ ਛੁੱਟੀ ਕਰਾ ਸਕਦੇ ਆ। ਇਹ ਤਾਂ ਫਿਰ ਸਾਂਝੀ ਜਿਹੀ ਗੱਲ ਆ ਕਿ ਵਾਕਈ ਤੁਸੀਂ ਜੇਕਰ ਸੋਮ ਜਾਂ ਮੰਗਲਵਾਰ ਦੀ ਤੁਹਾਡੀ ਰੈਲੀ ਹੁੰਦੀ ਤਾਂ ਛੁੱਟੀਆਂ ਤੁਸੀਂ ਦੋ ਤਿੰਨ ਕਰਾ ਦੇਣੀਆਂ ਸੀ। ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਆ, ਗਰੀਬ ਲੋਕਾਂ ਦੇ ਉੱਥੇ ਬੱਚੇ ਪੜ੍ਹਦੇ ਆ, ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਨਾ ਤਾਂ ਉੱਥੋਂ ਦੇ ਟੀਚਰਾਂ ਨੂੰ ਫਰਕ ਪੈਣਾ। ਉਹਦਾ ਕਾਰਨ ਕੀ ਆ? ਉਹਨਾਂ ਦੀ ਤਨਖਾਹ ਤਾਂ ਆ ਜਾਣੀ ਆ, ਕਿਉਂਕਿ ਉਹ ਤਾਂ ਤੁਹਾਡੇ ਕਹਿਣੇ ਤੇ ਹੀ ਜਿਹੜਾ ਉਹਨਾਂ ਦਾ, ਜੇਕਰ ਉਹਨਾਂ ਦਾ ਫਰਜ਼ ਆਪਦਾ ਮੰਨਦੇ ਕਿ ਅਸੀਂ ਆਪਦੇ ਬੱਚਿਆਂ ਨੂੰ ਹੀ ਪੜ੍ਹਾਉਣਾ ਭਾਈ, ਸਾਥੋਂ ਇਹ ਕੰਮ ਨਹੀਂ ਹੋਣੇ, ਤੇ ਨਾਲ ਉਹਨਾਂ ਦੇ ਲੋਕ ਖੜ੍ਹਦੇ ਹੁੰਦੇ। ਬਹੁਤ ਸਾਰੇ ਟੀਚਰ ਆ ਜਿਹੜੇ ਬੱਚਿਆਂ ਦੀ ਹਮਾਇਤ ਕਰਦੇ ਆ, ਕੋਲੋਂ ਕਾਪੀਆਂ ਕਿਤਾਬਾਂ ਲੈ ਕੇ ਦਿੰਦੇ ਆ। ਪਰ ਮੰਤਰੀ, ਜਿਹੜੀ ਮੈਂ ਗੱਲ ਕਹੀ ਸੀ, ਐਸ ਟਾਈਮ ਵੱਡਾ ਸਬੂਤ ਹੋ ਗਿਆ ਕਿ ਮੁੱਖ ਮੰਤਰੀ ਸਿਰਫ ਡਰਾਮੇਬਾਜ਼ ਆ। ਕਦੇ ਸਕੂਲਾਂ 'ਚ ਚੌਂਕੜੀ ਮਾਰ ਕੇ ਬਹਿ ਗਿਆ, ਕਦੇ ਕੁਛ ਕਰ ਲਿਆ। ਤੁਹਾਨੂੰ ਕੋਈ ਤਕਲੀਫ ਤਾਂ ਹੈ ਨਹੀਂ? ਸਾਨੂੰ ਦੱਸੋ ਭਰਾਵਾ, ਸਕੂਲਾਂ 'ਚ ਟੀਚਰ ਪੂਰੇ ਹੈ ਨਹੀਂ ਤੇ ਤਕਲੀਫ ਤੂੰ ਬੱਚਿਆਂ ਨੂੰ ਪੁੱਛੀ ਜਾਨਾ, ਉਹ ਤਾਂ ਬੱਚੇ ਆ ਤੇ ਮੁੱਖ ਮੰਤਰੀ ਕਾਹਦਾ? ਜੇਕਰ ਪਤਾ ਹੀ ਨਹੀਂ, ਜਿਹੜੇ ਟੀਚਰ ਆ, ਜਿਹੜੇ ਕੱਚੇ ਅਧਿਆਪਕ ਆ, ਉਹ ਤਾਂ ਤੇਰੇ 12 ਚ ਆਉਂਦੇ ਆ। ਤੇਰੇ ਤੋਂ ਜਿਹੜੇ ਤੂੰ ਉਹਨੂੰ ਪਰੌਂਠੇ ਖਵਾਉਣਾ ਡਾਂਗਾਂ ਦੇ ਨਾਲ, ਉਹ ਪਰੌਂਠੇ ਖਾ ਕੇ ਜਾਂਦੇ ਆ। ਧੀਆਂ ਭੈਣਾਂ ਦੀਆਂ ਚੁੰਨੀਆਂ ਲੱਥਦੀਆਂ, ਨੌਜਵਾਨਾਂ ਦੀਆਂ ਪੱਗਾਂ ਲੱਥਦੀਆਂ, ਉਹ ਤਾਂ ਐਵੇਂ ਨੰਗੇ ਸਿਰ ਜਿਹੜਾ ਕਹਿ ਲਓ ਉਹਨਾਂ ਦੀ, ਮੈਂ ਕੀ ਕੀ ਕਹਵਾਂ, ਇੱਥੇ ਖੇਤਾਂ ਦੇ ਵਿੱਚ ਮਧੋਲੇ ਜਾਂਦੇ ਆ, ਉਹ ਤਾਂ ਤੇਰੇ ਘਰੇ ਆਉਂਦੇ ਆ, ਤੂੰ ਉਹਨਾਂ ਨੂੰ ਮਿਲਦਾ ਨਹੀਂ। ਤੇ ਅੱਜ ਸਕੂਲਾਂ ਚੋਂ ਜਾ ਕੇ ਬੱਚਿਆਂ ਨੂੰ ਪੁੱਛਦਾ, ਮੈਂ ਤਾਂ ਉਦੋਂ ਹੀ ਸੋਚ ਲਿਆ, ਲੋਕ ਕਹਿਣ ਬਾਈ ਗੁੱਡ ਸੀਐਮ ਸਾਹਿਬ, ਜਿੰਦਾਬਾਦ ਸੀਐਮ ਸਾਹਿਬ, ਇਹੋ ਜਿਹਾ ਤਾਂ ਕਦੇ ਹੋਇਆ ਹੀ ਨਹੀਂਗਾ, ਮੁੱਖ ਮੰਤਰੀ ਸਕੂਲਾਂ 'ਚ ਫਿਰਦਾ। ਮੈਂ ਕਿਹਾ ਓਏ ਇਹ ਭਰਾਵੋ, ਇਹ ਤਾਂ ਐਕਟਿੰਗਦਾਰ ਬੰਦਾ, ਕਿਉਂ ਇਹਦੀ ਐਕਟਿੰਗ ਦੇ ਵਿੱਚ ਆਉਂਦੇ ਆ? ਨਾਲੇ ਮੈਂ ਲੋਕਾਂ ਨੂੰ ਵੀ ਦੱਸ ਦੇਵਾਂ ਕਿ ਸਕੂਲਾਂ ਦੇ ਵਿੱਚ ਗੇੜਾ ਤੁਸੀਂ ਭਲਾ ਆਹ ਕੈਨੇਡਾ ਜਾਂ ਅਮਰੀਕਾ ਦੇ ਰਾਸ਼ਟਰਪਤੀ ਦਾ ਮਰਵਾ ਲਓ, ਇਹਦੇ ਨਾਲ ਸਕੂਲ ਚੰਗੇ ਨਹੀਂ ਹੋਣੇ। ਗੇੜਾ ਮਾਰਨ ਨੂੰ ਕੀ ਹੁੰਦਾ? ਤੁਸੀਂ ਇੱਕ ਗੱਲ ਦੱਸੋ ਕਿ ਮੁੱਖ ਮੰਤਰੀ ਗੇੜਾ ਮਾਰੂ, ਕੰਮ ਕੀ ਇਹਦੇ ਕੋਲ? ਕੱਖ ਵੀ ਨਹੀਂਗਾ। ਇਹਦੀ ਜਿਹੜੀ ਤਨਖਾਹ ਆਉਂਦੀ ਆ, ਲੱਖਾਂ ਰੁਪਈਆ ਤਨਖਾਹ, ਨਾਲ ਇਹਦੇ ਨਾਲ 110 ਗੱਡੀਆਂ ਦੇ ਲਗਭਗ ਰਹਿੰਦੀਆਂ, ਵਿਰੋਧੀ ਦੱਸਦੇ ਆ। ਤੇ ਮੈਂ ਤੁਹਾਨੂੰ ਇਹ ਕਹਿ ਦੇਵਾਂ ਕਿ ਇਹਨੇ ਭਾਈ ਕੱਖ ਨਹੀਂ ਕਰਨਾ। ਜੇਕਰ ਇਹਨੇ ਸਕੂਲ ਚੰਗੇ ਕਰਨੇ ਹੁੰਦੇ ਤਾਂ ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨੇ ਸੀ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨੇ ਸੀ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨੇ ਸੀ। ਪ੍ਰਾਈਵੇਟ ਸਕੂਲਾਂ 'ਚੋਂ ਛੁੱਟੀ ਨਹੀਂ ਕਰਾਉਂਦੇ, ਕਿਉਂਕਿ ਉੱਥੇ ਆਈਪੀਐਸਾਂ ਦੇ, ਮੰਤਰੀਆਂ ਦੇ ਬੱਚੇ ਪੜ੍ਹਦੇ ਆ। ਉਹਨਾਂ ਸਕੂਲਾਂ ਦੇ ਵਿੱਚ ਟੀਚਰਾਂ ਦੇ ਬੱਚੇ ਪੜ੍ਹਦੇ ਆ। ਪੜ੍ਹਾਈ ਖਰਾਬ ਹੋਈ ਤਾਂ ਸਾਡੇ ਬੱਚਿਆਂ ਦੀ ਹੋਣੀ ਆ, ਹੋਰ ਕਿਸੇ ਦੀ ਨਹੀਂ ਹੋਣੀ। ਨਾਲੇ ਰੈਲੀ ਦੇ ਵਿੱਚ ਕਦੇ, ਨਾਲੇ ਮੈਂ ਬਾਦਲਾਂ ਦੀਆਂ ਬੱਸਾਂ ਵੀ ਇੱਥੇ ਜਿਹੜਾ ਕਹਿ ਲਓ ਬਾਦਲਾਂ ਵੇਲੇ ਵੀ ਮੁਕਤਸਰ 'ਚ ਰੈਲੀ ਹੁੰਦੀ ਸੀ, ਜਦੋਂ ਜਿਹੜਾ ਕਹਿ ਲਓ ਮਾਘੀ ਦਾ ਮੇਲਾ ਹੁੰਦਾ ਸੀ, ਸਾਡੇ ਪਿੰਡਾਂ 'ਚੋਂ ਬੱਸਾਂ ਜਾਂਦੀਆਂ ਰਹੀਆਂ, ਹੋਰ ਵੀ ਪਿੰਡਾਂ 'ਚੋਂ ਬੱਸਾਂ ਜਾਂਦੀਆਂ ਰਹੀਆਂ। ਉਹ ਬੱਸਾਂ ਪ੍ਰਾਈਵੇਟ ਹੁੰਦੀਆਂ ਸੀ। ਮੈਂ ਰੋਡਵੇਜ ਬੱਸਾਂ ਜਾਂਦੀਆਂ ਨਹੀਂ ਵੇਖੀਆਂ। ਮੈਂ ਕੋਈ ਇੱਥੇ ਅਕਾਲੀਆਂ ਦੀ ਹਮਾਇਤ ਨਹੀਂ ਕਰ ਰਿਹਾ, ਪਰ ਇਹ ਸੱਚਾਈ ਆ। ਜੇ ਗੱਲ ਕਰੀਏ, ਰੈਲੀਆਂ ਕਾਂਗਰਸ ਦੀਆਂ ਵੀ ਵੇਖੀਆਂ, ਇੰਨੇ ਨਖਰੇ ਉਹਨੇ ਨਹੀਂ ਕੀਤੇ ਜਿੰਨੇ ਤੁਸੀਂ ਕਰਦੇ ਆ। ਰੈਲੀ ਕਾਹਦੀ ਕਰ ਰਹੇ ਆ ਇਸ ਟਾਈਮ? ਤੁਹਾਡੀ ਜਦੋਂ ਪੰਜਾਬ 'ਚ ਸਰਕਾਰ ਮੌਜੂਦਾ ਚੱਲ ਰਹੀ ਆ, ਕਾਹਦੇ ਵਾਸਤੇ? ਸਿਰਫ ਜਿਹੜਾ ਪੰਚਾਇਤੀ ਚੋਣਾਂ ਆਉਣੀਆਂ ਉਹਦੇ ਵਾਸਤੇ ਤੁਹਾਡੀ ਸਰਕਾਰ ਆ। ਲਗਭਗ 13,000 ਪਿੰਡ ਆ ਤੇ ਮੈਂ ਤੁਹਾਨੂੰ ਦੱਸ ਦੇਵਾਂ, 11,000 ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣਨਗੀਆਂ। ਇਹ ਜਾਂ ਤੁਸੀਂ ਜਾਣਦੇ ਆ, ਤੁਹਾਡੇ ਬੰਦੇ ਜਾਣਦੇ ਆ ਵੀ ਇਹ ਕਿਵੇਂ ਜਿੱਤੋਗੇ, ਰੱਬ ਜਾਣਦਾ ਕਿਵੇਂ। ਮੈਂ ਇਹ ਨਹੀਂ ਕਹਿੰਦਾ ਕੋਈ ਤੁਸੀਂ ਧੱਕਾ ਕਰੋਗੇ, ਮੈਂ ਨਹੀਂ ਇਹ ਕਹਿੰਦਾ, ਪਰ ਇਹ ਨੋਟ ਕਰ ਲਓ ਜੇ ਗੱਲ, ਸੱਚਾਈ ਸਾਹਮਣੇ ਆਊਗੀ। 13,000 ਲਗਭਗ ਪਿੰਡ ਆ, 10 ਤੋਂ 11,000 ਪਿੰਡਾਂ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣਨਗੀਆਂ। ਨੰਬਰ 2 ਤੇ ਰੈਲੀ ਕਾਹਦੇ ਵਾਸਤੇ ਕਰੀ ਜਾਂਦੇ ਆ ਕਿ ਜਿਹੜੀਆਂ 2024 ਦੇ ਵਿੱਚ ਤੁਹਾਡੀਆਂ ਐਮਪੀ ਦੀਆਂ ਵੋਟਾਂ ਆ ਰਹੀਆਂ। ਯਾਰ ਕਮਾਲ ਹੋ ਗਈ ਆ, ਮਾੜਾ ਮੋਟਾ ਦੁੱਖ ਤੁਸੀਂ ਕਰੋ ਕਿ ਜਾਂ ਤੁਸੀਂ ਜਿਹੜੀਆਂ ਚਾਰੇ ਸਟੇਟਾਂ ਦੇ ਵਿੱਚੋਂ ਤੁਹਾਡੀਆਂ ਸੀਟਾਂ ਮਾਰੋ ਮਾਰ ਆਈਆਂ ਜਿਹੜੀਆਂ, ਇਹਦੀ ਖੁਸ਼ੀ ਦੇ ਵਿੱਚ ਰੈਲੀ ਰੱਖੀ ਆ। ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਕੇਜਰੀਵਾਲ ਤਾਂ ਬੇਗਾਨਾ, ਸਾਡੇ ਪੰਜਾਬ ਦੇ ਲੋਕਾਂ ਜਿਹੜੇ ਵਿਚਾਰੇ ਸਰਕਾਰੀ ਥਾਵਾਂ ਤੇ ਬੈਠੇ ਆ, ਉਹ ਸਰਕਾਰ ਦੇ ਲੋਕ ਹੀ, ਉਹਨਾਂ ਕੋਲ ਰਹਿਣ ਵਾਸਤੇ ਮਕਾਨ ਹੈ ਨਹੀਂ, ਘਰ ਹੈ ਨਹੀਂ ਗੇ, ਤਾਂ ਬੈਠੇ ਆ। ਜਦੋਂ ਉਹਨਾਂ ਨੂੰ ਕੋਈ ਉਠਾਉਂਦਾ ਤੇ ਉਦੋਂ ਤੁਸੀਂ ਕਹਿੰਦੇ ਆ ਨਜਾਇਜ਼ ਕਬਜ਼ਾ, ਤੇ ਜਿਹੜਾ ਕੇਜਰੀਵਾਲ ਤੇਰੇ ਤੇ ਕਬਜ਼ਾ ਕਰੀ ਬੈਠਾ, ਰਾਘਵ ਚੱਢਾ ਕਬਜ਼ਾ ਕਰੀ ਬੈਠਾ ਪੰਜਾਬ ਤੇ, ਇਹਨੂੰ ਕੌਣ ਪਾਸੇ ਕਰੂਗਾ? ਕਬਜ਼ਾ ਆ ਦਿੱਲੀ ਵਾਲਿਆਂ ਤੋਂ ਛੁਡਾ ਸਾਡੇ ਉੱਤੋਂ। ਆ ਤਾਂ ਸਾਡੇ ਪੰਜਾਬ ਦੇ ਲੋਕ ਆ, ਜੇ ਬੈਠੇ ਆ ਤੇ ਇਹਨਾਂ ਨੂੰ ਬੈਠੇ ਰਹਿਣ ਦੇ। ਮੈਂ ਫੇਰ ਤੋਂ ਕਹਿ ਰਿਹਾ ਕਿ ਰੈਲੀਆਂ ਕਰਨੀਆਂ ਤਾਂ ਤੁਸੀਂ ਆਪਦੀਆਂ ਸਿਕਿਉਰਟੀਆਂ ਨੂੰ ਆਪ ਸਾਂਭੋ। ਇਹ ਤੁਸੀਂ ਹੁਣ ਸਾਡੇ ਸਕੂਲ, ਮੈਂ ਮੰਨਦਾ ਸੀ ਸਕੂਲ ਲੱਗਿਆ ਰਹਿੰਦਾ, ਤੁਸੀਂ ਛੁੱਟੀ ਕਰਾਈ ਆ ਜਿਹੜੀ, ਮੈਂ ਨਹੀਂ ਆਂਹਦਾ। ਆ ਮੈਂ ਵੇਖ ਕੇ ਹਟਿਆ, ਆ ਵੇਖੋ ਕਾਗਜ਼ ਚੈੱਕ ਕਰੋ, ਇਹ ਆ ਚੈੱਕ ਕਰੋ ਕਾਗਜ਼।
ਬਿਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਕੋਈ ਵੀ ਕੰਮ ਨਹੀਂ ਲਿਆ ਜਾਵੇਗਾ। ਇਹ ਬੋਲ ਮੇਰੇ ਨਹੀਂ, ਇਹ ਬੋਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨੇ। ਸੱਤਾ 'ਚ ਆਉਣ ਤੋਂ ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਧਿਆਪਕਾਂ ਤੋਂ ਸਿਰਫ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਲਿਆ ਜਾਵੇਗਾ, ਨਾ ਵੋਟਰ ਕਾਰਡ ਦਾ, ਨਾ ਕੋਈ ਹੋਰ ਕੰਮ। ਪਰ ਪਹਿਲੀਆਂ ਸਰਕਾਰਾਂ ਤਾਂ ਅਧਿਆਪਕਾਂ ਤੋਂ ਸਿਰਫ ਕੇਵਲ ਇਹੀ ਕੰਮ ਲੈਂਦੀਆਂ ਸੀ। ਮਾਨ ਸਰਕਾਰ ਜੋ ਬਦਲਾਅ ਦੇ ਨਾਂ ਤੇ ਆਈ ਹੈ, ਉਹਨਾਂ ਨੇ ਤਾਂ ਹੱਦ ਹੀ ਕਰ ਦਿੱਤੀ। 17 ਤਰੀਕ ਨੂੰ ਮੌੜ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਰੈਲੀ ਹੈ। ਉਸ ਰੈਲੀ ਦੇ ਚੱਲਦਿਆਂ ਸੀਐਮ ਸਿਕਿਉਰਿਟੀ ਨੂੰ ਠਹਿਰਾਉਣ ਲਈ
ਸਿਰਫ ਇਹਨਾਂ ਦੀਆਂ ਸਿਕਿਉਰਟੀਆਂ ਨੂੰ ਪਾਣੀ ਤੱਤਾ ਕਰਕੇ ਦੇਣ ਵਾਸਤੇ ਮਾਸਟਰਾਂ ਨੇ ਕਿਹੜਾ ਆਪ ਕਰਨਾ? ਉੱਥੇ ਡਿਊਟੀਆਂ ਲਾਈਆਂ ਗਈਆਂ ਉੱਥੋਂ ਦੇ ਪ੍ਰਿੰਸੀਪਲਾਂ ਦੀਆਂ, ਹੈੱਡ ਜਿਹੜੇ ਮਤਲਬ ਜਿਹੜੇ ਟੀਚਰ ਕਹੇ ਗਏ ਆ ਸਾਰੇ, ਉੱਥੇ ਟੀਚਰ ਸਾਰੇ ਹੀ ਹੋਣਗੇ ਮੌਜੂਦ, ਕਿਉਂਕਿ ਪ੍ਰਿੰਸੀਪਲ ਨੇ ਵੀ ਕਹਿ ਦੇਣਾ। ਉੱਥੋਂ ਇਹ ਕੋਈ ਪਿੰਡਾਂ ਦੇ ਵਿੱਚੋਂ ਜਿਹੜੇ ਗਰੀਬ ਘਰ ਵਿਚਾਰੇ ਜਾਂ ਕਿਸੇ ਦੀਆਂ ਰੋਟੀਆਂ ਲਾਹੁਣ ਜਾਂਦੇ, ਉੱਥੇ ਇਹ ਪ੍ਰਬੰਧ ਕਰਨਗੇ ਉਹਨਾਂ ਦਾ। ਹੋ ਸਕਦਾ ਇਹ ਪਾਣੀ ਤੱਤਾ ਕਰਾਉਣ ਵਾਸਤੇ ਉੱਥੇ ਕਲਾਸਾਂ ਦੇ ਮਨੀਟਰ ਜਿਹੜੇ ਹੁੰਦੇ ਆ ਬਣਾਏ ਜਾਂਦੇ ਜਿਹੜੇ, ਕਿ ਉਹਨਾਂ ਨੂੰ ਸੱਦਿਆ ਜਾਵੇ, ਭਾਈ ਪਾਣੀ ਪੂਣੀ ਗਰਮ ਕਰਕੇ ਤੁਸੀਂ ਸਾਂਭਣਾ। ਹੋ ਸਕਦਾ ਪਿੰਡ ਦੇ ਵਿੱਚੋਂ ਗਰੀਬ ਲੋਕਾਂ ਨੂੰ ਦਿਹਾੜੀ ਤੇ ਰੱਖਿਆ ਜਾਵੇ। ਪਰ ਮੇਨ ਗੱਲ ਇਹ ਆ, ਸਿਕਿਉਰਿਟੀ ਨੂੰ ਤੁਸੀਂ ਰੱਖਣਾ ਤਾਂ ਤੁਸੀਂ ਆਪਦੇ ਨਾਲ ਰੱਖੋ। ਸਾਡੇ ਸਕੂਲਾਂ 'ਚ ਤੁਸੀਂ ਰੱਖਣਾ ਹੀ ਸੀ, ਕੋਈ ਗੱਲ ਨਹੀਂ, ਸਕੂਲ ਜਦੋਂ ਛੁੱਟੀ 3:30 ਵਜੇ ਤੋਂ ਬਾਅਦ ਰੱਖ ਲੈਂਦੇ। ਹੁਣ ਛੁੱਟੀਆਂ, ਆਹ ਕੰਮ ਤਾਂ ਨਾ ਤਾਂ ਮੈਂ ਕਦੇ ਅਕਾਲੀਆਂ ਦਾ ਵੇਖਿਆ ਸੀ, ਨਾ ਮੈਂ ਕਾਂਗਰਸੀਆਂ ਦਾ ਸੁਣਿਆ ਸੀ। ਇਹ ਕੰਮ ਤਾਂ ਭਗਵੰਤ ਮਾਨ ਨੇ ਕੀਤਾ। ਸਿੱਖਿਆ 'ਚ ਬਦਲਾਅ ਕੀ ਹੋਊਗਾ? ਜਿਹੜੀਆਂ ਰੈਲੀਆਂ ਪਿੱਛੇ ਸਕੂਲਾਂ 'ਚੋਂ ਛੁੱਟੀ ਕਰਾ ਸਕਦੇ ਆ, ਉਹ ਸਿੱਖਿਆ ਅੱਗੇ ਨਹੀਂ ਵਧਾ ਸਕਦੇ, ਸਿਰਫ ਗੱਲਾਂ ਲਈ ਆ। ਮੈਂ ਤਾਂ ਮੰਨਾਂ ਜੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਲਵਾਵੋ। ਮੈਂ ਤਾਂ ਮੰਨਾਂ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਇੱਥੇ ਪੜ੍ਹਨ। ਮੈਂ ਤਾਂ ਮੰਨਾਂ ਇੱਕ ਸਕੂਲ ਦੇ ਪੀਅਨ ਤੋਂ ਲੈ ਕੇ ਤੁਸੀਂ ਜਿਹੜੇ ਬੱਚੇ ਉਹ ਜਿਹੜਾ ਉਹਨਾਂ ਦੇ ਜਿਹੜੇ ਪੀਅਨ ਤੋਂ ਲੈ ਕੇ ਤੇ ਜਿਹੜਾ ਕਹਿ ਲਓ ਸਿੱਖਿਆ ਸਕੱਤਰ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ। ਉਂਝ ਇੱਥੇ ਸਾਡਾ ਸਿੱਖਿਆ ਮੰਤਰੀ ਐਵੇਂ ਵਿਧਾਨ ਸਭਾ 'ਚ ਉਹਦੇ ਚੀਕਾਂ ਮਾਰੀ ਗਿਆ, ਸਪੀਕਰ ਸਾਹਿਬ ਐਂ ਕਰਤਾ, ਸਪੀਕਰ ਸਾਹਿਬ ਆਹ ਕਰਤਾ। ਜੇਕਰ ਇਹੀ ਕੰਮ ਅਕਾਲੀਆਂ ਨੇ ਕੀਤਾ ਹੁੰਦਾ ਜਾਂ ਕਾਂਗਰਸੀਆਂ ਨੇ ਕੀਤਾ ਹੁੰਦਾ, ਇਹਨਾਂ ਦੇ ਜਿਹੜੇ 92 ਆ ਨਾ, ਉਹਨਾਂ ਨੇ ਜੇਕਰ ਮੈਂ ਕਹਿੰਦਾ ਪੰਜਾਬ ਹਿਲਾ ਦੇਣਾ ਸੀ। ਪਰ ਇਸ ਟਾਈਮ ਸਿੱਖਿਆ ਨੂੰ ਇਹ ਅੱਗੇ ਲਿਜਾਣ ਵਾਲੀਆਂ ਗੱਲਾਂ ਨਹੀਂ ਆ। ਜਿਹੜੇ ਬੰਦੇ ਆਪਦੀਆਂ ਰੈਲੀਆਂ ਪਿੱਛੇ ਸਕੂਲਾਂ 'ਚ, ਲਗਭਗ ਪੰਜ ਛੇ ਸਕੂਲਾਂ 'ਚ ਛੁੱਟੀ ਕਰਾ ਸਕਦੇ ਆ, ਉਹ ਆਪਦੇ ਜੇਕਰ ਉਹਨਾਂ ਦਾ ਕੋਈ ਪਰਸਨਲੀ ਕੰਮ ਹੋਵੇ, ਜਿਹੜਾ ਉਹਨਾਂ ਨੂੰ ਫਾਇਦਾ ਪਹੁੰਚਾਉਂਦਾ ਹੋਵੇ, ਉਹ ਕੁਝ ਵੀ ਕਰ ਸਕਦੇ ਆ, ਉਹ ਪੰਜਾਬ ਨੂੰ ਨਹੀਂ ਸਵਾਰ ਸਕਦੇ। ਮੈਂ ਭਗਵੰਤ ਮਾਨ ਜੀ ਇੰਨਾ ਹੀ ਪੁੱਛਣਾ ਚਾਹੁੰਦਾ ਕਿ ਇੰਨੇ ਸਕੂਲਾਂ 'ਚ ਤੁਹਾਡੀਆਂ ਸਿਕਿਉਰਟੀਆਂ ਠਹਿਰਨਗੇ, ਤੁਸੀਂ ਆਮ ਬੰਦੇ ਆ, ਤੁਹਾਨੂੰ ਕਾਹਦਾ ਖਤਰਾ? ਕੀ ਖਤਰਾ? ਕੀ ਤੁਸੀਂ ਕਿਸੇ ਦੀ ਚੋਰੀ ਕੀਤੀ ਹੈ ਜਿਹੜਾ ਇੰਨਾ ਖਤਰਾ ਹੋਇਆ ਪਿਆ ਤੁਹਾਨੂੰ? ਕੀ ਤੁਸੀਂ ਕੋਈ ਜੰਗ ਲੜ ਕੇ ਆਏ ਆ ਵੀ ਤੁਹਾਨੂੰ ਇੰਨਾ ਖਤਰਾ ਹੋ ਗਿਆ? ਕੀ ਤੁਹਾਡਾ ਗੈਂਗਸਟਰਾਂ ਨਾਲ ਪੰਗਾ ਪੈ ਗਿਆ ਜਾਂ ਹੋ ਕੀ ਗਿਆ? ਮੈਂ ਤੁਹਾਡੇ ਬਿਆਨ ਆ, ਮੇਰੇ ਬਿਆਨ ਨਹੀਂ ਗੇ। ਜੇਕਰ ਤੁਹਾਨੂੰ ਖਤਰਾ, ਤੁਸੀਂ ਮੁਰਗੀ ਖਾਨਾ ਖੋਲ੍ਹ ਲਓ। ਜੇਕਰ ਬਾਹਲਾ ਖਤਰਾ ਆ, ਮੱਛੀ ਪਾਲਣ ਹੈਗਾ ਇੱਥੇ, ਇੱਧਰ ਵਿਖਾ ਦੇ ਮਾੜਾ ਜਿਹਾ, ਰਹਿਣ ਦੇ ਮਾੜਾ ਜਿਹਾ, ਉਂਝ ਹੀ ਵਿਖਾਈ ਐਵੇਂ ਅਗਲਾ ਕਹਵੇ। ਆ ਇੱਧਰ ਮੱਛੀ ਪਾਲਣ ਹੈਗਾ, ਹੋਰ ਮੇਰੇ ਪਿੰਡ 'ਚ 10-12 ਮੱਛੀ ਪਾਲਣ ਆ। ਜੇ ਲੱਗਣਾ ਤਾਂ ਫਿਰ ਇੱਥੇ ਆ ਕੇ ਕੰਮ ਧੰਦੇ ਲਵਾ ਦਿੰਦੇ ਆ, ਮਿੰਨਤ ਤਰਲਾ ਮੈਂ ਕਰ ਲੂੰਗਾ ਉਹਨਾਂ ਦਾ, ਜੇ ਇੰਨਾ ਹੀ ਖਤਰਾ ਬਣਿਆ ਪਿਆ ਤਾਂ। ਕਿਰਪਾ ਕਰਕੇ ਬੇਨਤੀ ਆ, ਪੰਜਾਬ ਦੇ ਗਰੀਬ ਲੋਕਾਂ ਦੇ ਬੱਚਿਆਂ ਦੇ ਨਾਲ ਇਹ ਦਿਮਾਗੀ ਤੌਰ ਤੇ ਅੱਤਿਆਚਾਰ ਹੀ ਆ, ਕਿਉਂਕਿ ਪਤਾ ਤੁਹਾਨੂੰ ਉੱਥੇ ਜਿਹੜੇ ਐਸਸੀ ਲੋਕ ਆ, ਚਾਹੇ ਉਹ ਬੀਸੀ ਆ, ਚਾਹੇ ਉਹ ਜਨਰਲ ਆ, ਉੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਨੇ ਆ ਤੇ ਉਹ ਗਰੀਬ ਲੋਕ ਬੋਲਣਗੇ ਨਹੀਂ, ਛੁੱਟੀ ਕਰਾਤੀ ਆ। ਤੇ ਬੱਚੇ ਆ ਜਿਹੜੇ ਉਹ ਕੀ ਬੋਲਣਗੇ? ਉਹ ਤਾਂ ਇੰਨੀ ਖੁਸ਼ੀ ਦੇ ਵਿੱਚ ਹੋਣਗੇ, ਸਾਨੂੰ ਛੁੱਟੀ ਮਿਲ ਗਈ, ਛੁੱਟੀ ਮਿਲ ਗਈ, ਕਿਉਂਕਿ ਬਚਪਨ ਦੇ ਵਿੱਚ ਤੁਸੀਂ ਵੀ ਲੰਘੇ ਆ ਤੇ ਅਸੀਂ ਵੀ ਲੰਘੇ ਆ ਵੀ ਹੁੰਦਾ ਕੀ ਰਿਹਾ।
ਪਰ ਇਹ ਬੱਚਿਆਂ ਦੇ ਭਵਿੱਖ ਖਰਾਬ ਆ। ਲੋਕ ਕਹਿਣਗੇ ਇੱਕ ਦਿਨ ਨਾਲ ਕੀ ਹੁੰਦਾ? ਇੱਕ ਦਿਨ ਨਾਲ ਬਹੁਤ ਕੁਝ ਹੁੰਦਾ। ਅੱਜ ਉਹ ਵਿਅਕਤੀ ਜਿਹੜਾ ਅੱਜ ਜਿੰਦਾ ਤੇ ਕੱਲ੍ਹ ਦੀ ਤਰੀਕ 'ਚ ਉਹ ਜਿੰਦਾ ਨਹੀਂ ਹੋਣਾ। ਇੱਕ ਦਿਨ ਦੇ ਨਾਲ ਬਹੁਤ ਕੁਝ ਹੋ ਜਾਂਦਾ, ਜੇਕਰ ਸੋਚਿਆ ਜਾਵੇ ਮਿੰਟ 'ਚ ਬਹੁਤ ਕੁਝ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ, ਜਿਸ ਦਿਨ 2022 ਦੇ ਵਿੱਚ ਵੋਟਾਂ ਪਈਆਂ, ਉਹਦੇ ਸਿਰਫ ਇੱਕ ਦਿਨ ਸੀ। ਉਸ ਇੱਕ ਦਿਨ ਨੇ ਇਹਨਾਂ ਵਿਅਕਤੀਆਂ ਨੂੰ MLA ਬਣਾਇਆ ਜਿਨ੍ਹਾਂ ਨੂੰ ਕੋਈ ਪਿੰਡਾਂ 'ਚ ਪੁੱਛਦਾ ਨਹੀਂ ਸੀ। ਉਹਦੇ ਦੇ ਇੱਕ ਦਿਨ ਨੇ, ਚਲੋ ਮਹਾਰਾਜ ਨੇ, ਲੋਕਾਂ ਨੇ ਕਿਰਪਾ, ਮਹਾਰਾਜ ਲੋਕਾਂ ਦੇ ਵਿੱਚ ਵਸਿਆ, ਕਿਰਪਾ ਹੋਈ, ਚਲੋ ਉਹਨਾਂ ਦੇ ਮੱਥੇ 'ਚ ਲਿਖੀ ਸੀ, ਪਰ ਇਸ ਟਾਈਮ ਲੋਕਾਂ ਨੇ ਕੁਝ ਸਵਾਰਨਾ। ਉਹੀ ਇੱਕ ਦਿਨ ਨੇ ਉਹਨਾਂ ਬੰਦਿਆਂ ਨਾਲ ਗਨਮੈਨ ਤੁਰਨ ਲਾਤੇ ਜਿਨ੍ਹਾਂ ਨਾਲ ਕਦੇ ਗਵਾਂਢੀ ਨਹੀਂ ਤੁਰਦੇ ਹੁੰਦੇ ਸੀ। ਉਹ ਇੱਕ ਦਿਨ ਦੀ ਪਾਵਰ ਬਹੁਤ ਤਗੜੀ ਆ, ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।